ਲੈ ਵੀ ਦੋਸਤੋ, ਲਾਭਾ ਲੋਹਾ ਖੇੜਾ ਇੱਕ ਵਾਰੀ ਆਪਣੇ ਨਾਲ ਫੇਰ ਆ ਗਿਆ। ਇਹਨੇ ਟਰੱਕਾਂ ਵਾਲੇ ਵੀਰਾਂ ਲਈ ਇੰਨਾ ਘੈਂਟ ਗਾਣਾ ਲਿਖਿਆ ਨਾ, ਟਰੱਕ ਵਾਲੇ ਵੀਰਾਂ ਦਾ ਆਮ ਰੌਲਾ ਚੱਲੀ ਜਾਂਦਾ ਹੁਣ, ਉਹਦੇ ਰਿਲੇਟਡ ਨਹੀਂ ਹੈਗਾ, ਪਰ ਗਾਣਾ ਇੰਨਾ ਕਲਾਸ ਆ ਨਾ, ਛੱਡ ਦੋ ਗੱਲਾਂ। 5 ਕੁ ਮਿੰਟ ਲੱਗਣਗੇ ਤੁਹਾਨੂੰ ਸੁਣਨ ਤੇ, ਸੁਣ ਕੇ ਤੁਸੀਂ ਕਹੋਗੇ, ਆਪ ਹੀ ਕਹੋਗੇ, ਵਾਹ ਕਿਆ ਬਾਤ ਆ।
ਦੇਖੋ ਜੀ, ਇਹਦੇ ਵਿੱਚ ਟਰੱਕ ਕਿੰਨੇ ਸਫ਼ਰ ਜਾਂਦੇ ਆ, ਹੈਦਰਾਬਾਦ ਤੇ ਬੰਬਾ ਗੁਹਾਟੀ ਵੀ ਚੱਲਦੇ ਆ ਜੀ।
ਚੱਲਦੇ ਆ ਜੀ।
ਉਹਦੇ ਵਿੱਚ ਗਾਣਾ ਲਿਖਿਆ ਜੀ ਹੀਰਾ ਸਾਹਿਬ ਨੇ, ਜੇ ਉੱਥੇ ਕੰਡਕਟਰੀ ਕੀਤੀ ਤੇ ਪਹਿਲਾਂ ਡਰਾਈਵਰੀ ਕੀਤੀ, ਫੇਰ ਫਿਰਿਆ ਜੀ ਲਾਭ ਸਿੰਘ ਜੀ ਉੱਥੇ।
ਡਰਾਈਵਰੀ ਪੂਰਾ।
ਆਹ ਲਓ ਜੀ, ਦੇਖੋ ਘਰ ਵਾਲੀ ਕੀ ਕਹਿੰਦੀ ਆ।
ਕੀ ਕਹਿੰਦੀ ਆ?
ਕਹਿੰਦੀ, ਲੈ ਕੇ ਤੂੰ ਟਰੱਕ ਤੁਰ ਚੱਲਿਆ ਵੇ ਬਾਹਰ, ਹੁਣ ਲੱਗਣਾ ਕਰੀਂ ਨੀ ਜੀ ਮੇਰਾ। ਪੁੱਛਦੀ ਆ ਤੇਰੀ ਤੈਨੂੰ ਨਾਰ ਸੋਹਣਿਆ ਵੇ, ਕਦੋਂ ਮਾਰੇਗਾ ਪੰਜਾਬ ਵਿੱਚ ਗੇੜਾ। ਪੁੱਛਦੀ ਆ ਤੇਰੀ ਤੈਨੂੰ ਹੀਰ ਸੋਹਣਿਆ ਵੇ, ਕਦੋਂ ਮਾਰੇਗਾ ਪੰਜਾਬ ਵਿੱਚ ਗੇੜਾ। ਹਾਏ ਨੀ ਆਉਣ ਜਾਣ ਵਿੱਚ ਸਾਨੂੰ ਲੱਗ ਜੂ ਮਹੀਨਾ, ਆਉਣ ਜਾਣ ਵਿੱਚ ਸਾਨੂੰ ਲੱਗ ਜੂ ਮਹੀਨਾ, ਸਾਡਾ ਲੰਬਾ ਪਿਆ ਸਫ਼ਰ ਬਥੇਰਾ। ਬਿੱਲੋ ਹੈਦਰਾਬਾਦ ਨੂੰ ਤਾਂ ਚੱਲਿਆ ਟਰੱਕ, ਹੁਣ ਵੱਜੂਗਾ ਸਬੱਬੀ ਘਰੇ ਗੇੜਾ।
ਆਏ ਹਾਏ ਓਏ।
ਹੈਦਰਾਬਾਦ ਨੂੰ ਤਾਂ ਚੱਲਿਆ ਟਰੱਕ, ਹੁਣ ਵੱਜੂਗਾ ਸਬੱਬੀ ਘਰੇ ਗੇੜਾ। ਤੇਰੀਆਂ ਸੋਚਾਂ ਦੇ ਵਿੱਚ ਦਿਨ ਦਿਨ ਤਾਂ ਮੈਂ ਸੁੱਕ ਕੇ ਤਬੀਅਤ ਗਈ ਹੋਵੇ।
ਆਹਾ।
ਜਦੋਂ ਤੇਰੀ ਯਾਦ ਮੈਨੂੰ ਆਉਂਦੀ ਸੋਹਣਿਆ ਵੇ, ਮਨ ਚੰਦਰਾ ਪੈਂਦਾ ਗਾ ਮੇਰਾ ਰੋਵੇ। ਚਿੱਤ ਟਾਈਮ ਬੁੱਲ੍ਹੀਆਂ ਤੇ ਫਿਰਦਾ ਰਹੇ ਵੇ, ਨਾਂ ਪੱਤ ਲਿਆ ਯਾਰਾ ਮੇਰੇ ਤੇਰਾ। ਪੁੱਛਦੀ ਆ ਤੇਰੀ ਤੈਨੂੰ ਨਾਰ ਸੋਹਣਿਆ ਵੇ, ਕਦੋਂ ਮਾਰੇਗਾ ਪੰਜਾਬ ਵਿੱਚ ਗੇੜਾ।
ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਜੀ।
ਸੜਕਾਂ ਤੇ DTO ਵੀ ਕਰਦੇ ਨੇ ਤੰਗ, ਗੱਡੀ ਪੈਂਦੀ ਸਾਨੂੰ ਦਿਨ ਨੂੰ ਖੜਾਉਣੀ ਐ।
ਆਹਾ।
ਐਸੇ ਗੱਲੋਂ ਬਿੱਲੋ ਸਾਨੂੰ ਲੱਗ ਜਾਂਦਾ ਟਾਈਮ, ਗੱਡੀ ਪੈਂਦੀ ਸਾਨੂੰ ਰਾਤ ਨੂੰ ਚਲਾਉਣੀ ਐ।
ਰਾਤ ਨੂੰ।
ਐਸੇ ਗੱਲੋਂ ਸਾਨੂੰ ਬਿੱਲੋ ਲੱਗ ਜਾਂਦਾ ਟਾਈਮ, ਗੱਡੀ ਪੈਂਦੀ ਸਾਨੂੰ ਰਾਤ ਨੂੰ ਚਲਾਉਣੀ ਐ।
ਰਾਤ ਨੂੰ, ਰਾਤ ਨੂੰ।
ਸ਼ਹਿਰ ਸ਼ੂਰ ਪੈਂਦਾ ਸਾਨੂੰ ਪਾਸ ਕਰਨਾ।
ਹਾਂ।
ਹਾਏ ਨੀ ਸ਼ਹਿਰ ਸ਼ੂਰ ਪੈਂਦਾ ਸਾਨੂੰ ਪਾਸ ਕਰਨਾ ਨੀ, ਜਦੋਂ ਹੋ ਜਾਵੇ ਥੋੜ੍ਹਾ ਜਿਹਾ ਹਨੇਰਾ। ਪੁੱਛਦੀ ਆ ਤੇਰੀ ਤੈਨੂੰ ਨਾਰ ਸੋਹਣਿਆ ਵੇ, ਕਦੋਂ ਮਾਰੇਗਾ ਪੰਜਾਬ ਵਿੱਚ ਗੇੜਾ। ਪੁੱਛਦੀ ਆ ਤੇਰੀ ਤੈਨੂੰ ਨਾਰ ਸੋਹਣਿਆ ਵੇ, ਕਦੋਂ ਮਾਰੇਗਾ ਪੰਜਾਬ ਵਿੱਚ ਗੇੜਾ। ਵਿਜੇਵਾੜੇ ਤੋਂ ਨੀ ਅੰਬ ਭਰ ਕੇ ਪੰਜਾਬ ਦੇ ਲੱਦ ਲਿਆ ਅੰਡਰ ਲੋਡ ਮਾਲ ਨੀ।
ਹਾਂ।
ਵਿਜੇਵਾੜੇ ਤੋਂ ਨੀ ਅੰਬ ਭਰ ਕੇ ਪੰਜਾਬ ਦੇ ਲੱਦ ਲਿਆ ਅੰਡਰ ਲੋਡ ਮਾਲ ਨੀ। ਲਾਭ ਤਾਂ ਰਕਾਨੇ ਭਾਵੇਂ ਕਿੱਡੀ ਦੂਰ ਰਹਿੰਦਾ, ਪਰ ਤੇਰਾ ਬੜਾ ਰੱਖਦਾ ਖਿਆਲ ਨੀ। ਲੋਹਾ ਖੇੜੇ ਵਾਲਾ ਤੈਨੂੰ ਯਾਦ ਕਰਦਾ।
ਦੁਬਾਰੇ ਦੱਸ ਦੇ ਇੱਕ ਲੋਹਾ।
ਲੋਹਾ ਖੇੜੇ ਵਾਲਾ ਤੈਨੂੰ ਯਾਦ ਕਰਦਾ ਨੀ, ਕਿਤੇ ਚੇਤਾ ਨਾ ਭੁਲਾਵੇ ਬਿੱਲੋ ਤੇਰਾ। ਹੈਦਰਾਬਾਦ ਨੂੰ ਤਾਂ ਚੱਲਿਆ ਟਰੱਕ, ਹੁਣ ਵੱਜੂਗਾ ਸਬੱਬੀ ਘਰੇ ਗੇੜਾ। ਪੁੱਛਦੀ ਆ ਤੇਰੀ ਤੈਨੂੰ ਨਾਰ ਸੋਹਣਿਆ ਵੇ, ਕਦੋਂ ਮਾਰੇਗਾ ਪੰਜਾਬ ਵਿੱਚ ਗੇੜਾ।
ਵਾਹ ਓਏ ਲਾਭਿਆ। ਇਹ ਗਾਣਾ ਜਿਹੜੇ ਟਰੱਕਾਂ ਵਾਲੇ ਵੀਰ ਨੇ, ਉਹਨਾਂ ਨੂੰ ਤਾਂ ਖਾਸ ਕਰਕੇ ਸਮਝ ਆਊ, ਕਿਉਂਕਿ ਜਿਹੜੇ ਜਿਹੜੇ ਇਹਨਾਂ ਨੇ ਸ਼ਹਿਰਾਂ ਦੇ ਨਾਂ ਲਿਆ, ਹੈਦਰਾਬਾਦ ਜਾਂ ਹੋਰ ਵੀ ਰੋਹਤਕ ਰੂਹਤਕ, ਸਮਝ ਲੱਗੂਗਾ।
ਹੋਰ ਵੀ ਸੁਣਨਾ ਜੀ? ਡਰਾਈਵਰ ਨਾਲ ਗੀਤ ਹੋਰ ਸੁਣਾਈਏ ਜੀ?
ਹਾਂ, ਗਾਣਾ ਸ਼ੇਅਰ ਕਰਨਗੇ, ਵੀਡੀਓ ਸ਼ੇਅਰ ਦੱਬ ਕੇ ਕਰਿਓ ਯਾਰ ਟਰੱਕ ਵਾਲੇ ਵੀਰ ਤਾਂ। ਹਾਂ ਜੀ, ਧੰਨਵਾਦ। ਹੋਰ ਵੀਡੀਓ ਦੇਖਣ ਲਈ ਆਪਣਾ ਪੇਜ ਇਹ ਫੋਲੋ ਕਰ ਲਓ।
ਗਾਣਾ ਹੋਰ ਭੇਜ ਦਿੰਦੇ ਆ ਇੱਕ ਮਜਲਿਸ ਦੇ ਵਿੱਚ।
ਤੇ
ਗਾਣਾ ਹੋਰ ਭੇਜ ਦਿੰਦੇ ਆ।
ਗਾਣਾ ਦਾ ਲਾਈਨਾਂ ਬੰਨ੍ਹੀਆਂ ਪਈਆਂ ਨੇ ਅਗਲੀ।
ਨਾ, ਇਹ 'ਚ ਹੀ ਕਰ ਦਿੰਦੇ ਆ ਹੁਣੀ।